ਲਓ ਜੀ, ਆਪਣਾ ਸਬਜ਼ੀ ਗਈ ਬਣ। ਐਨ ਗਲ ਗਈ ਹੈ, ਦੇਖਿਓ। ਵਿੱਚ ਪਾਣੀ ਵੀ ਹੈ ਨਹੀਂ ਇੰਨਾ, ਥੋੜ੍ਹਾ ਬਹੁਤਾ ਹੋਊ, ਆਟਾ ਚੁੱਕ ਲਊਗਾ ਪਾਣੀ। ਤੇ ਵਿੱਚ ਆਪਾਂ ਹੁਣ ਇਹਦੇ ਪਾਉਂਦੇ ਹਾਂ ਜੀ ਲਾਲ ਮਿਰਚ। ਸਿਰਫ ਹਲਦੀ, ਲੂਣ ਤੇ ਲਾਲ ਮਿਰਚ ਪੈਂਦੀ ਇਹਦੇ ਵਿੱਚ। ਬਾਹਲੀ ਵੱਡੀ ਗੱਲ, ਕਾਲੀ ਮਿਰਚ ਪਾ ਲਓ। ਹਲਦੀ ਪਾਵਾਂਗੇ ਜੀ ਤੇ ਲਾਲ ਮਿਰਚ ਪਾਵਾਂਗੇ ਜੀ 1.5 ਚਮਚਾ, ਜਿੰਨੀ ਕੁ ਆਪਾਂ ਖਾਂਦੇ, ਜੇ ਲੂਣ ਘੱਟ ਹੋਊ ਦੇਖ ਕੇ ਪਾ ਦਾਂਗੇ ਜੀ। ਤੇ ਹੁਣ ਇਹਦੇ ਵਿੱਚ ਆਪਾਂ ਨਾ ਇਸ ਘੋਟਣੇ ਦੇ ਨਾਲ ਅੱਲਣ ਪਾਵਾਂਗੇ ਹੌਲੀ ਹੌਲੀ। ਇੱਦਾਂ ਨਾ ਮਿੱਟੀ ਦਾ ਭਾਂਡਾ ਵਾ, ਮਿੱਟੀ ਦੀ ਹੰਡੀ ਟੁੱਟ ਨਾ ਜਾਵੇ। ਇਹਨੂੰ ਆਪਾਂ ਥੱਲੇ ਲਾ ਲਾਂਗੇ। ਇਹਨੂੰ ਲਾ ਲਾਂਗੇ ਆਪਾਂ ਇੱਥੇ ਥੱਲੇ। ਇੱਥੇ ਰੱਖ ਦਾਂਗੇ ਆਪਾਂ ਕੜਾਹੀ। ਕੜਾਹੀ ਨੂੰ ਕਰ ਦਾਂਗੇ ਸਾਫ਼। ਆਹ ਵਿੱਚ ਆਪਾਂ ਪਾਵਾਂਗੇ ਮੱਕੀ ਦੇ ਆਟੇ ਦਾ ਅੱਲਣ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਦੇਖੋ, ਐਨ ਘੁਲ ਗਿਆ, ਮੈਂ ਤੁਹਾਨੂੰ ਕੈਮਰਾ ਲਾਗੇ ਕਰਕੇ ਦਿਖਾਉਂਦੀ ਹਾਂ। ਐਨ ਬਣ ਗਿਆ ਜੀ ਸਹੀ। ਬੜੇ ਮਜ਼ੇ ਨਾਲ ਘੁੱਟਣਾ ਪੈਂਦਾ, ਕਾਹਲੀ ਨਹੀਂ ਕਰਨੀ ਆਪਾਂ, ਟੁੱਟ ਨਾ ਜਾਵੇ। ਕੱਚ ਦਾ ਭਾਂਡਾ, ਮਿੱਟੀ ਦਾ, ਮਿੱਟੀ ਦੀ ਹੰਡੀ। ਥੋੜ੍ਹਾ ਜਿਹਾ ਆਪਾਂ ਅੱਲਣ ਹੋਰ ਪਾ ਦਾਂਗੇ। ਉਹ ਨਾ ਬਣਿਆ ਬਣਾਇਆ ਸਾਰਾ ਚੁੱਲ੍ਹੇ 'ਚ ਹੀ ਪੈ ਜਾਵੇ। ਹੌਲੀ ਹੌਲੀ ਆਪਾਂ ਕਰਦੇ ਹਾਂ ਜੀ।
ਇਹਦੇ ਵਿੱਚ ਆਪਾਂ ਪਾਵਾਂਗੇ ਜੀ ਜੈਤੂਨ ਦਾ ਤੇਲ। ਜੈਤੂਨ ਦਾ ਤੇਲ ਵੀ ਆਪਣਾ ਖਤਮ ਹੋ ਗਿਆ ਜੀ, ਹੋਰ ਲੈ ਕੇ ਆਵਾਂਗੇ। ਆਹ ਦੇਖਿਓ, ਆਪਾਂ 5 ਲੀਟਰ ਦੀ ਪੀਪੀ ਲਿਆਂਦੀ ਆਪਾਂ। ਚਲੋ ਜੀ, ਜੈਤੂਨ ਦਾ ਤੇਲ ਵੀ ਆਪਣਾ ਖਤਮ ਹੋ ਗਿਆ, ਇੱਕ ਡੰਗ ਦਾ ਰਹਿ ਗਿਆ। ਆਹ ਵਾਲੀ ਪੀਪੀ ਹੈ ਜੀ, 5 ਲੀਟਰ ਦੀ ਲਿਆਂਦੀ। ਇੱਧਰ ਆਪਾਂ ਥੋੜ੍ਹਾ ਜਿਹਾ ਘੋਟਾ ਹੋਰ ਲਾ ਲਈਏ। ਜੇ ਬਣਿਆ ਵੀ ਰਹਿ ਜੂ ਸ਼ਲਗਮ, ਕੋਈ ਗੱਲ ਨਹੀਂ, ਉੱਦਾਂ ਵੀ ਆਪਾਂ ਸ਼ਲਗਮ ਦੀ ਸਬਜ਼ੀ ਖਾਈ ਦੀ ਆਲੂ ਪਾ ਕੇ। ਬਹੁਤ ਸਵਾਦ ਬਣਦੀ ਸਬਜ਼ੀ। ਬੱਚੇ ਉੱਦਾਂ ਸ਼ਲਗਮ ਖਾਂਦੇ ਨਹੀਂਗੇ, ਘੋਟ ਕੇ ਇੱਦਾਂ ਵਧੀਆ ਖਾਧੀ ਜਾਂਦੀ ਸਬਜ਼ੀ। ਲਓ ਜੀ, ਹੱਥ ਤੇ ਮਾਰ ਕੇ ਆਪਾਂ ਘੋਟਣਾ ਝਾੜ ਲਿਆ ਜੀ। ਉੱਧਰ ਆਪਣਾ ਤੇਲ ਗਰਮ ਹੋ ਗਿਆ। ਤੇਲ ਦੇ ਵਿੱਚ ਪਾਵਾਂਗੇ ਜੀ ਆਪਾਂ ਜੀਰਾ, ਆਪਾਂ ਲਸਣ, ਗੰਢਾ, ਅਦਰਕ ਸਭ ਕੁਝ ਚੀਰੇ ਇੱਕ ਥਾਂ ਪਾ ਦਾਂਗੇ। ਹਲਕਾ ਸੁੱਕਾ ਲਸਣ।